ਸੀਨੀਅਰ ਲੀਡਰ ਜੋ ਬਹਾਦਰ ਸਿੰਘ ਜੀ ਪਸੌੜ, ਜੋ ਲਹਿਰਾ ਗਾਗਾ ਦੇ ਇੰਚਾਰਜ ਵੀ ਨੇ, ਮੈਂ ਉਹਨਾਂ ਨੂੰ ਬੇਨਤੀ ਕਰਾਂ ਉਹ ਸਟੇਜ ਤੇ ਆਉਣ। ਬਹਾਦਰ ਸਿੰਘ ਜੀ ਪਸੌੜ।
ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀ, ਆਪ ਜੀ ਨੂੰ ਨਿਮਰਤਾ ਸਹਿਤ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਖੁਸ਼ੀ ਹੋਈ ਹੈ ਤੁਹਾਡੇ ਰੱਬ ਵਰਗੀਆਂ ਰੂਹਾਂ ਦੇ ਦਰਸ਼ਨ ਕਰਕੇ। ਤੁਸੀਂ ਬਹੁਤ ਸ਼ਿੱਦਤ ਨਾਲ ਲੋਕ ਸਭਾ ਹਲਕਾ ਪਟਿਆਲਾ ਤੋਂ ਚੋਣ ਲੜੀ ਹੈ, ਬਹੁਤ ਸੋਹਣੀ ਵੋਟ ਪ੍ਰਾਪਤ ਕੀਤੀ ਹੈ। ਮੇਰਾ ਖਿਆਲ ਹੈ ਪੰਜਾਬ 'ਚੋਂ ਤੀਜੇ ਨੰਬਰ 'ਤੇ ਤੁਹਾਡਾ ਸਥਾਨ ਆਉਂਦਾ ਹੈ, ਜਿਹੜੀ ਤੁਹਾਨੂੰ ਮੁਬਾਰਕਬਾਦ ਹੈ। ਔਰ ਬਹੁਤ ਖੁਸ਼ੀ ਹੋ ਰਹੀ ਹੈ ਮੈਨੂੰ ਸਾਹਮਣੇ ਦੇਖ ਕੇ ਕਿ ਨੱਬੇ ਪਰਸੈਂਟ ਯੂਥ ਬੈਠਾ ਹੈ। ਯੂਥ, ਨੌਜਵਾਨ ਕਿਸੇ ਵੀ ਘਰ ਦੀ, ਕਿਸੇ ਵੀ ਸੰਸਥਾ ਦੀ, ਕਿਸੇ ਵੀ ਪਾਰਟੀ ਦੀ, ਕਿਸੇ ਵੀ ਕੌਮ ਦੀ ਰੀੜ੍ਹ ਦੀ ਹੱਡੀ ਹੋਇਆ ਕਰਦੇ ਨੇ। ਆਪਾਂ ਆਮ ਵੀ ਗੱਲ ਕਰਦੇ ਹਾਂ ਕਿ ਜਿਸ ਮਨੁੱਖ ਦੀ ਰੀੜ੍ਹ ਦੀ ਹੱਡੀ ਮਜ਼ਬੂਤ ਹੈ ਤਾਂ ਉਹ ਮਨੁੱਖ ਪੂਰਾ ਮਜ਼ਬੂਤ ਹੈ। ਸੋ ਮੈਨੂੰ ਪਟਿਆਲਾ ਬਾਕੀ ਦਾ ਪਤਾ ਨਹੀਂ, ਪਰ ਪਟਿਆਲੇ ਹਲਕੇ ਦਾ ਭਵਿੱਖ ਚੰਗਾ ਨਜ਼ਰ ਆਉਂਦਾ ਹੈ। ਜਿਵੇਂ ਤੁਸੀਂ ਸ਼ਿੱਦਤ ਦੇ ਨਾਲ ਲੋਕ ਸਭਾ ਦੀ ਚੋਣ ਲੜੀ ਹੈ, ਸਾਡੇ ਅੱਗੇ ਹੁਣ ਪੰਚਾਇਤੀ ਚੋਣਾਂ ਵੀ ਆਉਣੀਆਂ ਨੇ, ਸ਼੍ਰੋਮਣੀ ਕਮੇਟੀ ਵੀ ਆਉਣੀ ਹੈ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਸਾਰੀਆਂ ਚੋਣਾਂ ਆਉਣੀਆਂ ਨੇ, ਮਿਊਨਿਸਪਲ ਕਮੇਟੀ ਵੀ ਆਉਣੀ ਹੈ। ਸੋ ਉਹ ਆਪਾਂ ਸਾਰੀਆਂ ਹੀ ਲੜਨੀਆਂ ਨੇ, ਕੋਸ਼ਿਸ਼ ਜਿੱਤ ਦੀ ਕਰਨੀ ਹੈ, ਕਿਉਂਕਿ ਜੇ ਸਾਡਾ ਮਕਸਦ ਜਿੱਤ ਵਾਲਾ ਹੋਊਗਾ ਤਾਂ ਅਸੀਂ ਸ਼ਿੱਦਤ ਦੇ ਨਾਲ ਲੜਾਂਗੇ। ਹਮੇਸ਼ਾ ਹੀ ਉਹ ਸੰਘਰਸ਼ ਜਿੱਤਿਆ ਜਾਂਦਾ ਹੈ ਜਿਹਦੇ ਵਿੱਚ ਲਗਾਤਾਰਤਾ ਔਰ ਦ੍ਰਿੜਤਾ ਹੋਵੇ।
ਸ਼੍ਰੋਮਣੀ ਅਕਾਲੀਦਲ ਅੰਮ੍ਰਿਤਸਰ ਆਪਣੀ ਪਾਰਟੀ ਸ਼ੁਰੂ ਤੋਂ ਹੀ ਕੌਮੀ ਲੜਾਈ ਲੜ ਰਹੀ ਹੈ, ਬਾਕੀ ਧਿਰਾਂ ਨਿੱਜੀ ਲੜਾਈ ਲੜ ਰਹੀਆਂ ਨੇ। ਜਿਹੜਾ ਆਉਣ ਵਾਲਾ ਸਮਾਂ ਹੈ, ਉਹ ਸਾਡਾ ਜਿਹੜਾ ਨੌਜਵਾਨ ਹੈ, ਉਹ ਚਾਹੁੰਦਾ ਹੈ ਕਿ ਸਾਡੇ ਗੁਰੂਆਂ ਦੀ ਸੋਚ, ਸਿੱਖ ਜਰਨੈਲਾਂ ਦੀ ਸੋਚ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਸੋਚ, ਉਹਨਾਂ ਤੋਂ ਬਾਅਦ ਸਰਦਾਰ ਮਾਨ ਉਹ ਸੋਚ ਨੂੰ ਲੈ ਕੇ ਚੱਲੇ ਨੇ। ਸੋ ਉਹ ਸਾਡਾ ਸੁਪਨਾ ਜੋ ਸੰਤਾਂ ਨੇ ਕਿਹਾ ਸੀ ਕਿ ਜੇ ਹਿੰਦ ਹਕੂਮਤ ਅਕਾਲ ਤਖਤ ਸਾਹਿਬ ਤੇ, ਦਰਬਾਰ ਸਾਹਿਬ ਤੇ ਫੌਜੀ ਹਮਲਾ ਕਰਦੀ ਹੈ ਤਾਂ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ, ਉਹ ਅਸੀਂ ਪੂਰਾ ਕਰਨਾ ਹੈ। ਉਹ ਤਾਂ ਹੀ ਪੂਰਾ ਹੋਊਗਾ ਜੇ ਸਾਡਾ ਨੌਜਵਾਨ ਉਹਦੇ ਲਈ ਸੁਹਿਰਦ ਹੋਊਗਾ। ਇਸ ਪਾਰਟੀ ਨਾਲ ਜਿੰਨੇ ਵੀ ਸੱਜਣ ਚੱਲ ਰਹੇ ਨੇ, ਕਿਸੇ ਨੂੰ ਵੀ ਸਮਾਜ 'ਚ ਵਿਚਰਦਿਆਂ ਕਿਸੇ ਵੀ ਸਥਾਨ 'ਤੇ ਖੜ੍ਹ ਕੇ ਨੀਵੀਂ ਨਹੀਂ ਪਾਉਣੀ ਪਊਗੀ, ਕਿਉਂਕਿ ਅਸੀਂ ਇੱਕ ਉਸ ਪਾਰਟੀ ਨਾਲ ਜਾਂ ਉਸ ਇਨਸਾਨ ਨਾਲ ਚੱਲ ਰਹੇ ਹਾਂ ਜਿਨ੍ਹਾਂ ਨੇ ਕਦੇ ਵੀ ਕੌਮ ਨੂੰ ਪਿੱਠ ਨਹੀਂ ਦਿੱਤੀ। ਸਾਡਾ ਹਮੇਸ਼ਾ ਹੀ ਸਿਰ ਉੱਚਾ ਰਹਿੰਦਾ ਹੈ ਔਰ ਅਸੀਂ ਮਾਣ ਮਹਿਸੂਸ ਕਰਦੇ ਹਾਂ ਕਿ ਅਸੀਂ ਸ਼੍ਰੋਮਣੀ ਅਕਾਲੀਦਲ ਅੰਮ੍ਰਿਤਸਰ ਦੇ ਵਰਕਰ ਹਾਂ ਤੇ ਸਰਦਾਰ ਮਾਨ ਦਾ ਸਾਥ ਦੇ ਰਹੇ ਹਾਂ, ਕਿਉਂਕਿ ਇਹ ਮਾਨ ਸਾਹਿਬ ਦੀ ਨਿੱਜੀ ਲੜਾਈ ਨਹੀਂ ਹੈ, ਇਹ ਕੌਮ ਦੀ ਲੜਾਈ ਹੈ। ਸੰਗਰੂਰ ਹਲਕੇ ਤੋਂ ਅਸੀਂ ਹਾਰ ਗਏ ਹਾਂ, ਪਰ ਹਾਰ ਪਰ ਹਾਰ ਮੰਨੀ ਨਹੀਂ ਹੈ। ਹਾਰ ਜਾਣ ਤੇ ਹਾਰ ਮੰਨ ਲੈਣ 'ਚ ਬਹੁਤ ਅੰਤਰ ਹੁੰਦਾ ਹੈ। ਇੰਡੀਅਨ ਸਟੇਟ ਨੇ ਆਪਣਾ ਪੂਰਾ ਜ਼ੋਰ ਸੰਗਰੂਰ ਸੀਟ 'ਤੇ ਲਾਇਆ। ਕਿਉਂ ਲਾਇਆ? ਕਿਉਂਕਿ ਜਿਹੜਾ ਡੇਢ ਸਾਲ ਦਾ ਸਮਾਂ ਆਪਾਂ ਨੂੰ ਮਿਲਿਆ, ਸਰਦਾਰ ਮਾਨ ਨੇ ਬਾਕੀ ਵੀ ਸਾਰੇ ਮੁੱਦੇ ਪੰਜਾਬ ਦੇ ਚੱਕੇ, ਪਰ ਜੋ ਸਾਡੇ ਨੌਜਵਾਨ ਸਿੱਖਾਂ ਦੇ ਕਤਲ ਹੋਏ, ਭਾਵੇਂ ਉਹ ਦੀਪ ਸਿੱਧੂ ਸੀ, ਮੂਸੇਵਾਲਾ ਸੀ, ਨਿੱਜਰ ਸੀ, ਖੰਡਾ ਸੀ, ਸਾਰਿਆਂ ਦੀ ਗੱਲ ਪਾਰਲੀਮੈਂਟ ਵਿੱਚ ਕੀਤੀ ਹੈ। ਬਾਰਾਂ ਐਮ ਪੀ ਹੋਰ ਵੀ ਸੀਗੇ, ਕੋਈ ਨਹੀਂ ਬੋਲਿਆ।
ਕੀ ਉਹਨਾਂ ਨੂੰ ਪਤਾ ਨਹੀਂ? ਪਤਾ ਸਭ ਨੂੰ ਹੈ। ਉੱਥੇ ਜਾ ਕੇ ਉਹੀ ਇਨਸਾਨ ਬੋਲ ਸਕਦਾ ਹੈ ਜਿਹੜਾ ਬੇਦਾਗ ਹੈ, ਬੇਝਿਜਕ ਹੈ, ਜਿਹਦੀਆਂ ਲੱਤਾਂ ਭਾਰ ਝੱਲਦੀਆਂ ਨੇ। ਸੋ ਪਾਰਲੀਮੈਂਟ 'ਚ ਖੜ੍ਹ ਕੇ ਉਹਨਾਂ ਦੇ ਮੂੰਹ 'ਤੇ ਗੱਲਾਂ ਕਹਿਣੀਆਂ ਕਿ ਤੁਸੀਂ ਸਾਡੇ ਕਾਤਲ ਹੋ, ਤੁਸੀਂ ਸਾਨੂੰ ਇੱਥੇ ਤਾਂ ਮਾਰਦੇ ਹੀ ਸੀ, ਵਿਦੇਸ਼ਾਂ 'ਚ ਵੀ ਮਾਰਨ ਲੱਗ ਪਏ। ਉਹ ਪੂਰੇ ਸੰਸਾਰ 'ਚ ਇੰਡੀਅਨ ਸਟੇਟ ਬਦਨਾਮ ਹੋ ਗਈ। ਹੁਣ ਉਹਨਾਂ ਨੇ ਸੋਚਿਆ ਕਿ ਇਸ ਇਲੈਕਸ਼ਨ 'ਚ ਜੇ ਮਾਨ ਸਾਹਿਬ ਜਿੱਤਦੇ ਨੇ ਤਾਂ ਪੂਰੇ ਪੰਜ ਸਾਲ ਉਹਨਾਂ ਨੇ ਸਾਨੂੰ ਨੁਕਸਾਨ ਨੁਕਸਾਨ ਪਹੁੰਚਾਉਣਾ ਹੈ। ਮੈਂ ਮਹਿਸੂਸ ਕਰਦਾ ਕਿ ਇਸ ਵਾਰ ਮਾਨ ਨਹੀਂ ਹਾਰੇ, ਕੌਮ ਹਾਰ ਗਈ। ਬਦਕਿਸਮਤੀ ਹੈ ਕੌਮ ਦੀ ਕਿ ਜਿਹੜੀ ਸਾਡੀ ਪੂਰੇ ਪੰਜ ਸਾਲ ਕੌਮੀ ਗੱਲ ਪਾਰਲੀਮੈਂਟ 'ਚ ਹੋਣੀ ਸੀ, ਉਹ ਨਹੀਂ ਹੋਊਗੀ। ਜਿਹੜੇ ਬਾਰਾਂ ਐਮ ਪੀ ਜਿੱਤੇ ਨੇ, ਮੇਰਾ ਖਿਆਲ ਹੈ ਕਿ ਜੋ ਸਰਦਾਰ ਮਾਨ ਗੱਲ ਕਰਦੇ ਨੇ ਕੋਈ ਨਹੀਂ ਕਰ ਸਕੂਗਾ। ਪਰ ਫਿਰ ਵੀ ਆਪਾਂ ਆਸ ਰੱਖਦੇ ਹਾਂ ਕਿ ਜਿਹੜੇ ਦੋ ਸਿੱਖ ਨੁਮਾਇੰਦੇ, ਜਿਨ੍ਹਾਂ ਨੂੰ ਸਾਰੇ ਅਸੀਂ ਕਹਿੰਦੇ ਹਾਂ ਕਿ ਕੌਮੀ ਯੋਧੇ ਅਸੀਂ ਜਿਤਾਏ ਨੇ, ਇਹ ਸਾਰੀ ਜ਼ਿੰਮੇਵਾਰੀ ਹੁਣ ਉਹਨਾਂ ਦੇ ਮੋਢਿਆਂ 'ਤੇ ਹੈ ਕਿ ਉਹ ਪੰਜਾਬ ਦੀ ਗੱਲ, ਕੌਮ ਦੀ ਗੱਲ, ਜੋ ਸਿੱਖਾਂ ਨਾਲ ਵਧੀਕੀਆਂ ਹੋ ਰਹੀਆਂ ਨੇ ਉਹਨਾਂ ਦੀ ਗੱਲ ਉਹ ਪਾਰਲੀਮੈਂਟ 'ਚ ਕਰਨ। ਪਾਰਲੀਮੈਂਟ ਦਾ ਮੈਂਬਰ ਉਹ ਚੁਣਿਆ ਜਾਣਾ ਚਾਹੀਦਾ ਜਿਹਨੂੰ ਸੰਸਾਰ ਪੱਧਰੀ ਜਾਣਕਾਰੀ ਹੋਵੇ, ਕਿਉਂਕਿ ਉਹਨੇ ਆਪਣੇ ਸੂਬੇ ਦੀ ਗੱਲ ਕਰਨੀ ਹੁੰਦੀ ਹੈ। ਉਹਨੂੰ ਸੰਸਾਰ ਪੱਧਰ 'ਤੇ ਪਤਾ ਹੋਣਾ ਚਾਹੀਦਾ ਕਿ ਅੱਜ ਸੰਸਾਰ 'ਚ ਕੀ ਹੋ ਰਿਹਾ ਹੈ, ਸਾਡੀ ਕੌਮ ਨੂੰ, ਸਾਡੇ ਸੂਬੇ ਨੂੰ, ਸਾਡੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਕੀ ਚਾਹੀਦਾ ਹੈ, ਔਰ ਉਹਦੇ ਅੰਦਰ ਗਟਸ ਹੋਣਾ ਚਾਹੀਦਾ, ਉਹ ਬੇਦਾਗ ਹੋਣਾ ਚਾਹੀਦਾ, ਤਾਂ ਉਹ ਪਾਰਲੀਮੈਂਟ 'ਚ ਗੱਲ ਕਰ ਸਕੂਗਾ। ਸੋ ਤੁਸੀਂ ਵਧਾਈ ਦੇ ਪਾਤਰ ਹੋ, ਜਿਨ੍ਹਾਂ ਨੂੰ ਮੈਂ ਮਹਿਸੂਸ ਕਰਦਾ ਕਿ ਪ੍ਰਧਾਨ ਸਾਹਿਬ ਤੋਂ ਬਾਅਦ ਪਾਰਟੀ ਵਿੱਚ ਪ੍ਰੋਫੈਸਰ ਸਾਹਿਬ ਨੇ ਜਿਹੜੇ ਉਸ ਸੋਚ ਨੂੰ ਅਪਣਾਏ ਹੋਏ ਨੇ ਪ੍ਰਧਾਨ ਸਾਹਿਬ ਵਾਂਗ ਇਹ ਵੀ ਜਿਹੜੀ ਗੱਲ ਪਿੰਡ ਦੀ ਸੱਥ 'ਚ ਕਰਦੇ ਨੇ, ਉਹੀ ਗੱਲ ਸਟੇਜ ਤੇ ਕਰਦੇ ਨੇ। ਜੇ ਇਹਨਾਂ ਨੂੰ ਮੌਕਾ ਮਿਲਿਆ ਵਿਧਾਨ ਸਭਾ ਜਾਂ ਪਾਰਲੀਮੈਂਟ ਦਾ, ਮੈਨੂੰ ਲੱਗਦਾ ਇਹ ਗੱਲ ਉੱਥੇ ਵੀ ਇਹ ਕਰਨਗੇ। ਸੋ ਤੁਸੀਂ ਬੜੇ ਵਡਭਾਗੇ ਹੋ ਕਿ ਤੁਹਾਨੂੰ ਇਹੋ ਜਿਹਾ ਵਿਦਵਾਨ ਪੁਰਸ਼ ਮਿਲਿਆ ਜਿਹੜੇ ਨੌਲੇਜ ਵੀ ਰੱਖਦੇ ਨੇ, ਗਿਆਨ ਵੀ ਰੱਖਦੇ ਨੇ ਤੇ ਗੱਲ ਕਰਨ ਦੀ ਜੁਰਤ ਵੀ ਰੱਖਦੇ ਨੇ। ਸੋ ਮੈਂ ਗੁਰੂ ਮਹਾਰਾਜ ਚਰਨਾਂ 'ਚ ਬੇਨਤੀ ਕਰਦਾ ਕਿ ਇਹੋ ਜਿਹੇ, ਜਿਵੇਂ ਅਸੀਂ ਪ੍ਰਧਾਨ ਸਾਹਿਬ ਦੀ ਲੰਮੀ ਉਮਰ ਦੀ ਕਾਮਨਾ ਕਰਦੇ ਹਾਂ, ਸਿਹਤਯਾਬੀ ਦੀ ਕਾਮਨਾ ਕਰਦੇ ਹਾਂ, ਤੇ ਮੈਂ ਪ੍ਰੋਫੈਸਰ ਸਾਹਿਬ ਦੀ ਵੀ ਲੰਮੀ ਉਮਰ ਦੀ ਔਰ ਸਿਹਤਯਾਬੀ ਦੀ ਕਾਮਨਾ ਕਰਦਾ ਕਿ ਸਾਨੂੰ ਇਹੋ ਜਿਹੇ ਵਿਦਵਾਨ ਸੱਜਣਾਂ ਦਾ ਸਾਥ ਮਿਲਦਾ ਰਹੇ, ਕੌਮ ਅੱਗੇ ਵੱਧਦੀ ਰਹੇ। ਚੋਣਾਂ 'ਚ ਬੇਸ਼ੱਕ ਅਸੀਂ ਹਾਰੇ ਹਾਂ, ਪਰ ਮੈਨੂੰ ਇਹ ਲੱਗਦਾ ਹੈ ਕਿ ਜਿਹੜਾ ਸਾਡਾ ਮਿਸ਼ਨ ਹੈ ਆਜ਼ਾਦ ਸਿੱਖ ਬਾਦਸ਼ਾਹੀ ਦਾ, ਸੋਵਰਨ ਸਿੱਖ ਸਟੇਟ ਦਾ, ਉਹ 'ਚ ਅਸੀਂ ਅੱਗੇ ਵਧ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।